Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੇ ਕੁਝ ਮਸਲੇ ਤੁਹਾਡੇ ਨਾਲ, ਅੱਜ ਦੀਆਂ ਕੁਝ ਖਬਰਾਂ ਸਾਂਝੀਆਂ ਕਰਨ ਦੇ ਲਈ। ਪੰਜ ਖਬਰਾਂ ਆਪਾਂ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਖਬਰਾਂ ਨਹੀਂ, ਅਸਲ 'ਚ ਮੁੱਦੇ ਨੇ ਜਿਨ੍ਹਾਂ ਤੇ ਚਰਚਾ ਕਰਨੀ ਹੈ। ਸਭ ਤੋਂ ਪਹਿਲਾਂ ਇੱਕ ਕੈਨੇਡਾ ਦੇ ਵਿੱਚ ਫੈਮਿਲੀ ਡਾਕਟਰ ਸੰਬੰਧੀ ਨਵੀਂ ਜਾਣਕਾਰੀ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ ਜਿਹੜਾ ਡੋਨਾਲਡ ਟਰੰਪ ਦਾ ਗੋਲਡਨ ਡੋਮ ਦਾ ਕਨਸੈਪਟ ਆ ਤੇ ਕੈਨੇਡਾ ਦਾ ਉਹਦੇ ਵਿੱਚ ਕੀ ਸਟੈਂਡ ਆ, ਉਹਦੀ ਗੱਲ ਕਰਾਂਗੇ। ਤੀਜਾ, ਵੈਨਕੂਵਰ ਸਕਾਈ ਟ੍ਰੇਨ ਦੇ ਸਟੇਸ਼ਨ ਦੇ ਬਾਹਰ ਨਸ਼ਾ ਵਿਕ ਰਿਹਾ ਉਹ ਕੈਂਡੀਆਂ ਦੇ ਰੂਪ ਦੇ ਵਿੱਚ, ਉਹ ਕੀ ਆ? ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਬਿੱਲ ਛੱਬੀ ਦਾ ਅਲਬਰਟਾ ਦੇ ਵਿੱਚ ਵਿਰੋਧ ਹੋ ਰਿਹਾ ਤੇ ਆਖਰ ਦੇ ਵਿੱਚ ਜਿਹੜੇ ਊਬਰ ਵਾਲੇ ਨੇ ਤੇ ਊਬਰ ਕੰਪਨੀਆਂ, ਇਹਦੇ ਤੋਂ ਟੈਕਸੀਆਂ ਵਾਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੁਖੀ ਹੋਏ ਨੇ। ਹੁਣ ਦੁਖੀ ਹੋਣ ਦਾ ਕੀ ਕਾਰਨ? ਸਭ ਤੋਂ ਪਹਿਲਾ ਮਸਲਾ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ ਫੈਮਿਲੀ ਡਾਕਟਰਸ ਬਾਰੇ। ਫੈਮਿਲੀ ਡਾਕਟਰ ਕੈਨੇਡਾ ਦੇ ਵਿੱਚ ਹੈ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਤੁਸੀਂ ਕੈਨੇਡਾ ਦੇ ਜਿਹੜੇ ਵੀ ਹਿੱਸੇ ਵਿੱਚ ਰਹਿੰਦੇ ਹੋ, ਉੱਥੇ ਫੈਮਿਲੀ ਡਾਕਟਰ ਦੀ ਕਮੀ ਹੈ। ਫੈਮਿਲੀ ਡਾਕਟਰ ਇੰਨੇ ਸੌਖੇ ਨਹੀਂ ਮਿਲ ਰਹੇ। ਬੀਸੀ ਦੇ ਵਿੱਚ ਹੁਣ ਥੋੜ੍ਹੀ ਜਿਹੀ ਹਾਲਤ ਅੱਗੇ ਨਾਲੋਂ ਸੁਧਰੀ ਆ, ਪਰ ਹਜੇ ਵੀ ਜਿੰਨੇ ਡਾਕਟਰ ਚਾਹੀਦੇ ਓਨੇ ਡਾਕਟਰ ਹੈ ਨਹੀਂ। ਰੌਲਾ ਬੜਾ ਸਿੱਧਾ ਆ, ਇਹਦੇ ਕਾਰਨ ਕੀ ਨੇ? ਕੁਛ ਲੋਕ ਤੇ ਇਹਦਾ ਕਾਰਨ ਕਹਿੰਦੇ ਵੀ ਲੋਕ ਇੰਨੇ ਜ਼ਿਆਦਾ ਆ ਗਏ ਜਿੰਨੇ ਨਹੀਂ ਆਉਣੇ ਚਾਹੀਦੇ ਸੀ ਡਾਕਟਰ, ਤੇ ਓਨੇ ਕੀ ਆ ਡਾਕਟਰ ਕਿੰਨੇ ਕਿਤੇ ਨਵਾਂ ਪੈਦਾ ਹੋ ਜਾਣੇ ਆ, ਜਾਂ ਮੈਡੀਕਲ ਸਕੂਲ ਨੇ ਕਿੰਨੇ ਕੁ ਡਾਕਟਰ ਕੱਢ ਦੇਣੇ, ਸੀਟਾਂ ਮੈਡੀਕਲ ਸਕੂਲਾਂ ਦੇ ਵਿੱਚ ਲਿਮਟਿਡ ਹੁੰਦੀਆਂ, ਓਨੇ ਕੁ ਡਾਕਟਰ ਬਣਦੇ ਆ। ਵੀ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਜਿਹੜੀ ਪੋਪੂਲੇਸ਼ਨ ਗਰੋਥ ਆ ਵੀ ਉਹ ਇੰਨੀ ਜ਼ਿਆਦਾ ਹੋ ਗਈ। ਹੁਣ ਪੋਪੂਲੇਸ਼ਨ ਗਰੋਥ ਤੇ ਇੱਕ ਇਲਾਕੇ 'ਚ ਹੋਈ ਹੋਊਗੀ, ਸਾਰੇ ਕੈਨੇਡਾ ਦੇ ਜਿੱਥੇ ਪੋਪੂਲੇਸ਼ਨ ਗਰੋਥ ਨਹੀਂ ਹੋਈ, ਡਾਕਟਰਾਂ ਦੀ ਸਮੱਸਿਆ ਤੇ ਉੱਥੇ ਵੀ ਆ ਰਹੀ ਆ। ਹਾਲ ਬੀਸੀ ਤੇ ਪਿਛਲੇ ਸਮੇਂ 'ਚ ਇਹ ਰਿਹਾ ਕਿ ਲੋਕਾਂ ਨੂੰ ਅਖਬਾਰਾਂ 'ਚ ਐਡਾਂ ਪਾਉਣੀਆਂ ਪਈਆਂ। ਇੱਕ ਤੁਹਾਨੂੰ ਯਾਦ ਹੋਊਗਾ ਪਿੱਛੇ ਜਿਹੇ ਆਈਲੈਂਡ ਦੇ ਉੱਤੇ ਉਹਨੇ ਜੋੜੇ ਨੇ ਖਬਰ ਪਾਈ ਸੀ, ਕਪਲ ਨੇ, ਕਿ ਰੱਬ ਦੇ ਵਾਸਤੇ ਸਾਨੂੰ ਡਾਕਟਰ ਲੱਭ ਦਿਓ, ਪੰਜ ਹਜ਼ਾਰ ਡਾਲਰ ਇਨਾਮ ਦੇਵਾਂਗੇ। ਇਸ ਤਰ੍ਹਾਂ ਦੇ ਹਾਲਾਤ ਵੀ ਪੈਦਾ ਹੋਏ ਇੱਥੇ। ਹੁਣ ਉਹਦੇ ਕਾਰਨ ਜਦੋਂ ਲੱਭਦੇ ਆ, ਕਦੇ ਕੋਈ ਕਾਰਨ ਆਉਂਦਾ, ਕਦੇ ਕੋਈ ਕਾਰਨ ਆਉਂਦਾ। ਇੱਕ ਫਿਰ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਇੱਦਾਂ ਕਰੋ, ਫੈਮਿਲੀ ਡਾਕਟਰ ਘੱਟ ਆ, ਜਿਹੜੇ ਬਾਹਰੋਂ ਆਏ ਡਾਕਟਰ ਨੇ, ਇੰਟਰਨੈਸ਼ਨਲ ਟ੍ਰੇਨਡ ਡਾਕਟਰ ਨੇ, ਉਹਨਾਂ ਨੂੰ ਇੱਥੇ ਮਾਨਤਾ ਦੇ ਦਿਓ। ਇੱਕ ਸਰਜਨ ਜਿਹੜਾ ਜੇ ਉਹ ਮੰਨ ਲਓ ਦੁਬਈ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਸਰਜਨ ਆ, ਤੇ ਉਹ ਇੱਥੇ ਵੀ ਸਰਜਨ ਹੀ ਹੋਊਗਾ। ਉਹਨੂੰ ਮਾੜੀ ਮੋਟੀ ਪੜ੍ਹਾਈ ਕਰਾ ਲਓ ਜਾਂ ਉਹਦਾ ਟੈਸਟ ਟੁਸਟ ਲੈ ਕੇ ਉਹਨੂੰ, ਜੇ ਉਹ ਟੈਸਟ ਪਾਸ ਕਰਦਾ, ਉਹਨੂੰ ਜਲਦੀ ਮਾਨਤਾ ਦੇ ਕੇ ਕਰ ਦਿਓ। ਇਹਦੀ ਆਲੋਚਨਾ ਬਹੁਤ ਹੋਈ ਪਿਛਲੇ ਸਮੇਂ ਦੇ ਵਿੱਚ। ਜਿਹੜੇ ਪੀਅਰ ਪੋਲੀਐਵ ਸੀਗੇ, ਜਿਹੜੇ ਆਪਣੇ ਇਲੈਕਸ਼ਨ ਦੇ ਵਿੱਚ ਵੀ ਖਾਸ ਤੌਰ ਤੇ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਉਭਾਰਿਆ। ਆਮ ਤੌਰ ਤੇ ਕਿਹਾ ਜਾਂਦਾ ਵੀ ਜੇ ਤੁਸੀਂ ਅੰਟੈਰੀਓ ਦੇ ਵਿੱਚ ਇਹ ਉਹਨਾਂ ਨੇ ਖਾਸ ਤੌਰ ਦੇ ਉੱਤੇ ਇਸ ਰੈਫਰੈਂਸ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਇਹ ਕਹਿੰਦੇ ਆ ਵੀ ਜੇ ਤੁਸੀਂ ਨਾ ਮਤਲਬ ਹਾਰਟ ਅਟੈਕ ਹੋ ਗਿਆ ਤੇ ਨੌਂ ਇੱਕ ਇੱਕ ਕਾਲ ਨਾ ਕਰੋ, ਊਬਰ ਨੂੰ ਕਾਲ ਕਰ ਲਓ, ਕਿਉਂਕਿ ਹੋ ਸਕਦਾ ਊਬਰ ਚਲਾਉਣ ਵਾਲਾ ਡਾਕਟਰ ਹੋਵੇ ਤੇ ਉਹ ਤੁਹਾਨੂੰ ਬਚਾ ਲਵੇ। ਜਾਂ ਇਹ ਕਿਹਾ ਗਿਆ ਵੀ ਡਾਕਟਰ ਇੱਕ ਸੀਗਾ ਸ਼ਾਇਦ ਦੁਬਈ ਦਾ ਕਿ ਇੱਦਾਂ ਦੇ ਕਿਸੇ ਉੱਧਰ ਦਾ ਸੀਗਾ ਉਹ, ਤੇ ਜਾਂ ਸਾਊਦੀ ਅਰੇਬੀਆ ਦਾ ਸੀ, ਕਿ ਉਹ ਡਾਕਟਰ ਉੱਥੋਂ ਦਾ ਸੀਗਾ ਜਿਹੜਾ ਆਈ ਸਰਜਨ, ਤੇ ਉਹ ਜਦੋਂ ਆਈ ਸਰਜਰੀ ਇੱਥੇ ਕਰਦਾ ਆ, ਜਦੋਂ ਉਹ ਕੈਨੇਡਾ ਦੇ ਵਿੱਚ ਉਹਨੂੰ ਆਈ ਸਰਜਨ ਨਹੀਂ ਮੰਨਦੇ ਤੇ ਉਹ ਕੰਪਿਊਟਰ ਟਾਈਪ ਕੁਛ ਨਾਲ ਹੈਲਪ ਕਰਾਉਂਦਾ, ਟੈਕਨੀਸ਼ੀਅਨ ਟਾਈਪ ਆ, ਤੇ ਉਹ ਫਿਰ ਇੱਥੋਂ ਫਲਾਈ ਕਰਕੇ ਦੁਬਈ ਚਲੇ ਜਾਂਦਾ ਸਾਲ ਦੇ ਵਿੱਚ ਕੁਛ ਸਮੇਂ ਦੇ ਲਈ, ਉੱਥੇ ਜਾ ਕੇ ਆਪਰੇਸ਼ਨ ਕਰਦਾ, ਉੱਥੇ ਉਹ ਸਰਜਨ ਆ ਤੇ ਉਹ ਆਪਣੇ ਮਤਲਬ ਪੈਸੇ ਧੇਲੇ ਨਾਲ ਇੱਦਾਂ ਗੁਜ਼ਾਰਾ ਕਰ ਰਿਹਾ। ਉਹ ਇਹ ਕਹਿ ਰਹੇ ਸੀ ਕਿ ਇਹਦਾ ਮਤਲਬ ਇਹ ਆ ਵੀ ਕੀ ਉਹਨਾਂ ਦੇ ਡੇਲੇ ਦਾ ਸਾਈਜ਼ ਦਾ ਫਰਕ ਆ ਕੋਈ ਦੂਜੇ ਦੇਸ਼ਾਂ ਦਾ ਇੱਥੇ ਵਾਲੇ ਨਾਲੋਂ। ਪੀਅਰ ਪੋਲੀਵ ਨੇ ਓਪਨਲੀ ਇਹ ਗੱਲ ਕਹੀ ਸੀ। ਪਰ ਹੁਣ ਉਹਦੀ ਅੱਗੇ ਸਟੱਡੀ ਜਿਹੜੀ ਹੋਈ ਆ ਵੀ ਕਾਰਨ ਕੀ ਹੈ ਇੱਥੇ ਫੈਮਿਲੀ ਡਾਕਟਰ, ਫਿਰ ਇਹ ਕਹਿੰਦੇ ਫੈਮਿਲੀ ਡਾਕਟਰ ਵਧਾ ਦਿਓ। ਹੁਣ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਈ ਆ ਕਿ ਫੈਮਿਲੀ ਡਾਕਟਰ ਜਿੰਨੇ ਮਰਜ਼ੀ ਵਧਾ ਦਿਓ, ਅਸਲ 'ਚ ਡਾਕਟਰ ਫੈਮਿਲੀ ਡਾਕਟਰ ਬਣਨਾ ਹੀ ਨਹੀਂ ਚਾਹੁੰਦੇ। ਫੈਮਿਲੀ ਡਾਕਟਰ ਦਾ ਕੀ ਮਤਲਬ ਆ? ਜਿਹੜਾ ਬੰਦਾ ਟ੍ਰੇਨਿੰਗ ਲੈ ਲੈਂਦਾ, ਉਹ ਡਾਕਟਰ ਕੋਲੇ ਹਜ਼ਾਰ ਆਪਸ਼ਨ ਆ ਅੱਗੇ ਜਾਣ ਦੀ। ਹੋ ਸਕਦਾ ਉਹ ਕਹਿੰਦਾ ਮੈਂ ਤਾਂ ਹੱਡੀਆਂ ਦਾ ਡਾਕਟਰ ਬਣਨਾ, ਮੈਂ ਅੱਖਾਂ ਦਾ ਬਣਨਾ, ਮੈਂ ਬੱਚਿਆਂ ਦਾ ਬਣਨਾ, ਕੁਛ ਵੀ ਬਣਨਾ, ਉਹ ਸਪੈਸ਼ਲਾਈਜੇਸ਼ਨ 'ਚ ਚਲੇ ਜਾਂਦੇ ਆ। ਕੁਛ ਜਿਹੜੇ ਡਾਕਟਰ ਨੇ ਉਹ ਬਾਹਰ ਚਲੇ ਜਾਂਦੇ ਵੀ ਮੈਂ ਜੀ ਡਾਕਟਰ ਬਣ ਗਿਆ, ਮੈਂ ਹੁਣ ਅਮਰੀਕਾ ਜਾਣਾ। ਇਹਦਾ ਮਤਲਬ ਇਹ ਆ ਕਿ ਜਿਹੜੀ ਫੈਮਿਲੀ ਡਾਕਟਰ ਬਣਨ ਦੀ ਇੱਛਾ ਹੀ ਘੱਟ ਆ। ਤੁਸੀਂ ਜ਼ਿਆਦਾ ਡਾਕਟਰ ਪੈਦਾ ਕਰ ਵੀ ਲਓਗੇ, ਉਹਨਾਂ ਨੇ ਫੈ ਉਹ ਕਹਿੰਦੇ ਕੁਛ ਕਰਾ ਲਓ ਸਾਡੇ ਕੋਲੋਂ, ਫੈਮਿਲੀ ਡਾਕਟਰ ਨਹੀਂ ਬਣ ਹੁੰਦਾ। ਅੱਛਾ, ਕਈ ਹਸਪਤਾਲਾਂ 'ਚ ਚਲੇ ਜਾਂਦੇ, ਹਸਪਤਾਲਾਂ 'ਚ ਵੀ ਤੇ ਡਾਕਟਰ ਘੱਟ ਆ ਨਾ। ਐਮਰਜੈਂਸੀ ਰੂਮ 'ਚ ਜਿਹੜੇ ਟ੍ਰੇਨਡ ਫੈਮਿਲੀ ਡਾਕਟਰ ਨੇ ਹਸਪਤਾਲ ਦੇ ਵਿੱਚ ਚਲੇ ਜਾਂਦੇ ਜਾਂ ਉੱਥੇ ਜਿਹੜੇ ਮੈਡੀਸਿਨ 'ਚ ਚਲੇ ਜਾਂਦੇ ਆ। ਰੈਗੂਲਰ ਫੈਮਿਲੀ ਡਾਕਟਰ ਡਾਕਟਰ ਹੀ ਨਹੀਂ ਬਣਨਾ ਚਾਹੁੰਦੇ। ਰੌਲਾ ਕਹਿੰਦੇ ਇੱਥੇ ਪਿਆ ਸਾਰਾ। ਜਿਹੜੀ ਉੱਨੀ ਸੌ ਤਰਿਆਨਵੇਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਜਿਹੜੀ ਕੰਪਰੀਹੈਂਸਿਵ ਫੈਮਿਲੀ ਡਾਕਟਰ ਨੇ, ਜੇਕਰ ਇੱਕ ਲੱਖ ਦੇ ਪਿੱਛੇ ਉਹ ਇਕਹੱਤਰ ਹੁੰਦੇ ਸੀ, ਤਰਿਆਨਵੇਂ 'ਚ ਤੇ ਚੌਂਹਠ ਰਹਿ ਗਏ ਆ, ਭਾਵੇਂ ਕਿ ਟੋਟਲ ਨੰਬਰ ਆਫ ਡਾਕਟਰ ਵੱਧ ਗਏ ਆ। ਮਤਲਬ ਜੇ ਟੋਟਲ ਨੰਬਰ ਆਫ ਡਾਕਟਰ ਵਧੇ ਆ ਤਾਂ ਫੈਮਿਲੀ ਡਾਕਟਰ ਵੀ ਵਧਣੇ ਚਾਹੀਦੇ ਆ। ਫੈਮਿਲੀ ਡਾਕਟਰ ਲੱਖ ਪਿੱਛੇ ਪਹਿਲਾਂ ਇਕਹੱਤਰ ਹੁੰਦੇ ਸੀ, ਹੁਣ ਚੌਂਹਠ ਰਹਿ ਗਏ ਆ, ਜਦੋਂ ਕਿ ਓਵਰਆਲ ਡਾਕਟਰ ਵੱਧ ਗਏ। ਦਾ ਮਤਲਬ ਆ ਕਿ ਫੈਮਿਲੀ ਡਾਕਟਰ ਬਣ ਕੇ ਪਸੰਦ ਨਹੀਂ ਲੋਕਾਂ ਨੂੰ ਇਹਨਾਂ ਨੂੰ। ਸੋ ਇਹ ਇੱਕ ਵੱਡੀ ਸਮੱਸਿਆ ਆ ਤੇ ਹੁਣ ਐਕਸਪਰਟ ਦੱਸ ਰਹੇ ਆ ਕਿ ਸਾਡੇ ਕੋਲੇ ਜ਼ਿਆਦਾ ਡਾਕਟਰ ਟ੍ਰੇਨ ਕਰਨ ਦੀ ਲੋੜ ਤਾਂ ਹੈਗੀ ਆ, ਪਰ ਇਹਨਾਂ ਨੂੰ ਫੈਮਿਲੀ ਡਾਕਟਰ ਬਣਾਉਣ ਦੀ ਜ਼ਿਆਦਾ ਲੋੜ ਆ। ਡਾਕਟਰ ਉਹ ਕਿਉਂ ਨਹੀਂ ਡਾਕਟਰ ਫੈਮਿਲੀ ਡਾਕਟਰ ਬਣਨਾ ਚਾਹੁੰਦੇ ਜੀ? ਉਹ ਕਹਿੰਦੇ ਸਿਰਦਰਦੀ ਬਹੁਤ ਆ। ਦੂਜੇ ਕੰਮ ਵਾਲੇ ਇਸ ਕਰਕੇ ਜਾਂਦੇ, ਉਧਰ ਡਾਲਰ ਵੱਧ ਬਣਦੇ ਆ, ਪੈਸੇ ਜ਼ਿਆਦਾ, ਪੇ ਹਾਈ ਆ, ਤੇ ਦੂਜਾ ਟਾਈਮ ਆਫ ਜ਼ਿਆਦਾ ਆ, ਕੰਮ ਵੀ ਥੋੜ੍ਹਾ ਕਰਨਾ ਪੈਂਦਾ, ਤੀਜਾ ਸਟ੍ਰੈਸ ਘੱਟ ਆ। ਇੱਕ ਫੈਮਿਲੀ ਕਲੀਨਿਕ ਰਨ ਕਰਦਾ ਨਾ, ਜਿੱਥੇ ਤੁਸੀਂ ਦਵਾਈ ਲੈਣ ਜਾਂਦੇ ਆ, ਉਹ ਡਾਕਟਰ ਦਾ ਹੀ ਸਾਰਾ ਹਿਸਾਬ ਕਿਤਾਬ ਆ। ਉਹ ਡਾਕਟਰ ਨੇ ਉਹ ਜਗ੍ਹਾ ਲਈ ਆ, ਉਹਦਾ ਰੈਂਟ ਕੀਤਾ, ਮਰੀਜ਼ਾਂ ਦਾ ਹਿਸਾਬ ਰੱਖਣਾ ਕਿ ਇਹਨੂੰ ਮਰੀਜ਼ ਕੀ ਦੇ ਦਿੱਤਾ, ਉਹ ਸਾਰਾ ਕੁਝ। ਮਤਲਬ ਇੰਨਾ ਜ਼ਿਆਦਾ ਕੰਮ ਡਾਕਟਰ ਕੋਲੇ ਮਰੀਜ਼ ਦੇਖਣ ਤੋਂ ਬਿਨਾਂ ਇੰਨਾ ਜ਼ਿਆਦਾ ਕੰਮ ਆ ਕਿ ਉਹ ਬਣਨਾ ਨਹੀਂ ਚਾਹੁੰਦੇ। ਪੇਪਰ ਵਰਕ ਜਿਹੜਾ ਆ ਉਹ ਐਡਾ ਵੱਡਾ ਬਰਡਨ ਆ। ਸੋ ਜਿਹੜੀ ਹੁਣ ਨਵੀਂ ਗੱਲ ਸਾਹਮਣੇ ਆਈ ਆ ਕਿ ਜਿਹੜੇ ਇਕੱਲੇ ਅੰਟਾਰੀਓ ਦੇ ਵਿੱਚ ਪੱਚੀ ਲੱਖ ਬੰਦਾ ਬਿਨਾਂ ਡਾਕਟਰ ਤੋਂ ਬੈਠਾ। ਸੋ ਇਹ ਦੱਸਦੇ ਆ ਕਿ ਸਾਡਾ ਜਿੱਥੇ ਇੱਧਰਲੇ ਪਾਸੇ ਜ਼ੋਰ ਹੋਣਾ ਚਾਹੀਦਾ ਕਿ ਹੋਰ ਡਾਕਟਰ ਪੈਦਾ ਹੋਣ, ਸਕੂਲ ਹੋਣ, ਪੜ੍ਹਾਈ ਹੋਵੇ, ਬਾਹਰਲੇ ਡਾਕਟਰਾਂ ਨੂੰ ਮਾਨਤਾ ਦੇਵੇ, ਉਹਦੇ ਨਾਲ ਨਾਲ ਇਹ ਵੀ ਹੋਣਾ ਚਾਹੀਦਾ ਵੀ ਜ਼ਿਆਦਾ ਡਾਕਟਰ ਜਿਹੜੇ ਆ ਉਹ ਫੈਮਿਲੀ ਡਾਕਟਰ ਬਣਨ।
ਅਗਲੀ ਗੱਲਬਾਤ ਦੋਸਤੋ, ਜਿਹੜਾ ਇੱਕ ਡੋਨਾਲਡ ਟਰੰਪ ਹੁਣਾਂ ਦਾ ਗੋਲਡਨ ਡੋਮ ਆ ਨਾ, ਉਹਦੀ ਰੌਲਾ ਰੱਪਾ, ਉਹਦੇ ਬਾਰੇ ਸਾਡੇ ਜਿਹੜੇ ਡਿਫੈਂਸ ਮਿਨਿਸਟਰ ਨੇ, ਰੱਖਿਆ ਮੰਤਰੀ ਨੇ ਸਾਡੇ ਕੈਨੇਡਾ ਦੇ ਡੇਵਿਡ ਮੈਕਗਿੰਟੀ, ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਅੰਦਾਜ਼ਾ ਨਹੀਂ ਹੈ ਇਹਦੇ ਬਾਰੇ ਕਿ ਅਮਰੀਕਾ ਦੇ ਗੋਲਡਨ ਡੋਮ ਜਿਹੜਾ ਡਿਫੈਂਸ ਸਿਸਟਮ ਆ, ਉਹਨੂੰ ਜੁਆਇਨ ਕਰਨ ਦੀ ਕਾਸਟ ਕੀ ਹੋਊਗੀ। ਪਹਿਲਾਂ ਤਾਂ ਇਹ ਵੀ ਗੋਲਡਨ ਡੋਮ, ਡੋਮ ਦਾ ਮਤਲਬ ਹੁੰਦਾ ਇੱਦਾਂ ਜਿੱਦਾਂ ਗੁੰਬਦ। ਉਹ ਅਮਰੀਕਾ, ਡੋਨਲਡ ਟਰੰਪ ਨੇ ਕਿਹਾ ਵੀ ਅਸੀਂ ਇੱਕ ਗੁੰਬਦ ਬਣਾ ਲੈਣਾ ਆਉਣ ਵਾਲੇ ਥੋੜ੍ਹੇ ਸਾਲਾਂ ਦੇ ਵਿੱਚ। ਗੁੰਬਦ ਇਹਦਾ ਨਹੀਂ ਕਿ ਉਹਨੇ ਅਮਰੀਕਾ ਦੇ ਉੱਤੇ ਕੰਧ ਛੱਤ ਪਾ ਲੈਣੀ ਆ। ਕਹਿੰਦੇ ਸਾਡਾ ਇੱਕ ਡਿਫੈਂਸ ਸਿਸਟਮ ਹੋਊਗਾ। ਡਿਫੈਂਸ ਸਿਸਟਮ ਦਾ ਮਤਲਬ ਇਹ ਆ ਕਿ ਅਮਰੀਕਾ ਨੂੰ ਵੀ ਖਤਰਾ ਤਾਂ ਹੈਗਾ ਜਾਂ ਚੀਨ ਤੋਂ ਅਮਰੀਕਾ ਨੂੰ ਖਤਰਾ, ਰਸ਼ੀਆ ਤੋਂ ਅਮਰੀਕਾ ਨੂੰ ਖਤਰਾ, ਨਾਰਥ ਕੋਰੀਆ ਤੋਂ ਅਮਰੀਕਾ ਨੂੰ ਖਤਰਾ, ਉਧਰ ਅਰਬ ਦੇ ਵਿੱਚ ਕੁਝ ਦੇਸ਼ ਨੇ ਉਹਨਾਂ ਤੋਂ ਅਮਰੀਕਾ ਨੂੰ ਖਤਰਾ। ਟਰੰਪ ਕਹਿੰਦੇ ਵੀ ਅਸੀਂ ਪੈਸਾ ਧੇਲਾ ਆਪਣਾ ਇੰਨਾ ਲਾ ਦੇਣਾ ਇਸ ਪਾਸੇ, ਇੱਕ ਇੱਦਾਂ ਦਾ ਸਿਸਟਮ ਲਾ ਦੇਣਾ ਕਿ ਜੇ ਕੋਈ ਮਿਜ਼ਾਈਲ ਅਮਰੀਕਾ ਦੇ ਉੱਤੇ ਸਿੱਟਣੀ ਚਾਹਵੇ, ਕਿਉਂਕਿ ਹੁਣ ਮਿਜ਼ਾਈਲਾਂ ਇੱਦਾਂ ਥੋੜ੍ਹਾ ਆਉਂਦੀਆਂ ਕਿ ਅੰਦਾਜ਼ੇ ਨਾਲ ਛੱਡ ਦਿੱਤੀ ਤੇ ਉਹ ਗਾਂਹ ਜਾ ਕੇ ਕਿਤੇ ਵੀ ਡਿੱਗ ਪਈ, ਟਾਰਗੇਟਡ ਆਉਂਦੀਆਂ ਨੇ, ਜੀ ਪੀ ਐਸ ਜਿੱਦਾਂ ਆਪਣੀਆਂ ਕਾਰਾਂ 'ਚ ਲੱਗਿਆ ਵੀ ਇੱਥੇ ਜਾਣੀ ਤੇ ਉੱਥੇ ਜਾ ਕੇ ਡਿੱਗਣੀ ਆ, ਤੇ ਕਈ ਵਾਰੀ ਉਹ ਕਿੰਨੀ ਕਿੰਨੀ ਦੂਰੋਂ ਛੱਡੀ ਹੁੰਦੀ ਆ। ਇਹ ਕਹਿੰਦੇ ਵੀ ਜੇ ਕੋਈ ਵੀ ਮਿਜ਼ਾਈਲ ਸਾਡੇ ਦੇਸ਼ ਦੇ ਉੱਤੇ ਆ ਗਈ ਤੇ ਉਹ ਡਿਫੈਂਸ ਸਿਸਟਮ ਇੱਦਾਂ ਦਾ ਹੋਊਗਾ, ਉਹ ਇੱਦਾਂ ਦੇ ਸੈਂਸਰ ਹੋਣਗੇ ਜਾਂ ਕੁਛ ਵੀ ਹੋਊਗਾ ਵੀ ਉਹਨੂੰ ਹਵਾ ਦੇ ਵਿੱਚ ਹੀ ਮਿਜ਼ਾਈਲ ਨੂੰ ਤਬਾਹ ਕਰ ਦੂਗੀ। ਉਹ ਅਮਰੀਕਾ ਦੀ ਕਹਿ ਲਓ ਹਵਾ ਦੇ ਵਿੱਚੋਂ ਆ ਹੀ ਨਹੀਂ ਸਕਦੀ ਮਿਜ਼ਾਈਲ। ਇਹਨੂੰ ਇਹਨਾਂ ਨੇ ਟਰੰਪ ਨੇ, ਡੋਨਲਡ ਟਰੰਪ ਨੇ ਕਿਹਾ ਕਿ ਗੋਲਡਨ ਡੋਮ ਹੋਊਗਾ, ਇੱਕ ਸੋਨੇ ਦਾ ਗੁੰਬਦ ਬਣ ਜਾਊਗਾ ਉਹਦੇ ਉੱਤੇ, ਜਿਹਦਾ ਮਤਲਬ ਇਹ ਕੱਢਿਆ ਜਾਊਗਾ। ਠੀਕ ਆ, ਇੱਥੇ ਤੱਕ ਤਾਂ ਉਹਨਾਂ ਦਾ ਮਸਲਾ ਠੀਕ ਸੀ। ਹੁਣ ਨਾਲ ਉਹਨਾਂ ਨੇ ਇਹ ਗੱਲ ਕਹਿ ਤੀ ਵੀ ਜੇ ਕੈਨੇਡਾ ਨੇ ਸਾਡੇ ਨਾਲ ਜੁੜਨਾ ਤੇ ਜੇ ਤਾਂ ਇਹਦਾ ਜਿਹੜਾ ਖਰਚਾ ਆ, ਟਰੰਪ ਨੇ ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਪੋਸਟ ਕੀਤਾ ਕਿ ਇਹਨੂੰ ਇਕਾਹਠ ਬਿਲੀਅਨ ਡਾਲਰ ਅਸੀਂ ਲਵਾਂਗੇ ਕੈਨੇਡਾ ਤੋਂ ਤੇ ਉਹ ਡੋਮ ਦੇ ਵਿੱਚ ਕੈਨੇਡਾ ਨੂੰ ਵੀ ਲੈ ਲਾਂਗੇ। ਇਹਦਾ ਮਤਲਬ ਇਹ ਆ ਕਿ ਜੇ ਕੈਨੇਡਾ ਇਕਾਹਠ ਇਕਸਠ ਬਿਲੀਅਨ, ਜਿਹੜਾ ਕਿ ਬਹੁਤ ਵੱਡਾ ਇੱਕ ਮਤਲਬ ਰਕਮ ਆ, ਵੀ ਜੇ ਇਹ ਸਾਨੂੰ ਦੇ ਦੇਣ ਤੇ ਅਸੀਂ ਕੈਨੇਡਾ ਨੂੰ ਵੀ ਬਚਾ ਲਾਂਗੇ ਜਾਂ ਆਪਣਾ ਡਿਫੈਂਸ ਸਿਸਟਮ ਉਹ 'ਤੇ ਲਾ ਦਾਂਗੇ, ਇਹਨਾਂ ਦੇ ਤੇ ਵੀ ਕੋਈ ਨਹੀਂ ਆ ਸਕਦਾ। ਤੇ ਜੇ ਉਹ ਕਹਿੰਦੇ ਸਾਡੀ ਇਕਵੰਜਵੀਂ ਸਟੇਟ ਬਣ ਜਾਣ ਤੇ ਅਸੀਂ ਕੁਛ ਨਹੀਂ ਲੈਂਦੇ, ਫਿਰ ਤੇ ਅਸੀਂ ਸੁਰੱਖਿਆ ਫ੍ਰੀ 'ਚ ਪ੍ਰਦਾਨ ਕਰ ਦਾਂਗੇ ਇਹਨਾਂ ਨੂੰ। ਹੁਣ ਇਸ ਬਿਆਨ ਤੋਂ ਬਾਅਦ ਜਿਹੜੇ ਮਾਰਕ ਕਾਰਨੀ ਨੇ ਸਾਡੇ ਪ੍ਰਾਈਮ ਮਿਨਿਸਟਰ, ਉਹ ਕਹਿੰਦੇ ਵੀ ਉਹਨਾਂ ਨੇ ਕੋਈ ਕਮੈਂਟ ਨਹੀਂ ਆਇਆ। ਉਹ ਕਹਿੰਦੇ ਕੋਈ ਮਤਲਬ ਇੱਦਾਂ ਦੀ ਗੱਲਬਾਤ ਅਸੀਂ ਨਹੀਂ ਕਰ ਰਹੇ ਇਸ ਮਾਮਲੇ ਦੇ ਉੱਤੇ। ਜਿਹੜੇ ਕੈਨੇਡਾ ਦੇ ਐਮਬੈਸਡਰ ਨੇ ਯੂ ਐਨ ਦੇ ਵਿੱਚ ਬੌਬ ਰੇ, ਉਹਨਾਂ ਨੇ ਇਸ ਜਿਹੜਾ ਇੱਕ ਪ੍ਰੋਟੈਕਸ਼ਨ ਨੂੰ ਕਿਹਾ ਕਿ ਇਹ ਇਹਨੂੰ ਆਫਰ ਨੂੰ ਉਹਨਾਂ ਨੇ ਕਿਹਾ ਕਿ ਇਹ ਪ੍ਰੋਟੈਕਸ਼ਨ ਰੈਕੇਟ ਆ, ਇੱਕ ਪੂਰੇ ਦਾ ਪੂਰਾ ਇੱਕ ਸਾਜ਼ਿਸ਼ ਆ ਇਹ, ਜਿਹਦੇ ਤਹਿਤ ਇਹ ਦੇਸ਼ਾਂ ਤੇ ਨਜਾਇਜ਼ ਦਬਾਅ ਬਣਾ ਰਹੇ ਆ। ਹੁਣ ਇੱਕ ਗੱਲ ਤੇ ਬੜੀ ਸਿੱਧੀ ਆ, ਜਿਹੜੇ ਆਪਣੇ ਕੈਨੇਡਾ ਵਾਲੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਇਕਵੰਜਵੀਂ ਸਟੇਟ ਤੇ ਬਣ ਨਹੀਂ ਸਕਦੇ।
ਮਤਲਬ ਇਹ ਤੇ ਗੱਲ ਹੀ ਖਤਮ ਹੋ ਗਈ। ਦੂਜਾ ਇਹ ਆ ਵੀ ਜੇ ਕਹਿੰਦੇ ਇਕਾਹਠ ਬਿਲੀਅਨ ਡਾਲਰ ਲੱਗੂਗਾ, ਤੁਸੀਂ ਜੇ ਸਾਡੇ ਕੋਲੋਂ ਡਿਫੈਂਸ ਲੈਣਾ ਜਾਂ ਤੁਹਾਨੂੰ ਵੀ ਅਸੀਂ ਗੋਲਡਨ ਡੋਮ ਦੇ ਵਿੱਚ ਲੈ ਲਾਂਗੇ, ਤੇ ਇਹ ਹੁਣ ਉਹਦੇ ਬਾਰੇ ਉਹ ਕਹਿੰਦੇ ਸਾਨੂੰ ਸਪਸ਼ਟ ਨਹੀਂ ਆ ਕਿ ਟਰੰਪ ਨੇ ਕਿੱਦਾਂ ਕਿਹਾ ਤੇ ਕੀ ਇਹਦੇ ਚ ਕਾਸਟ ਜਿਹੜੀ ਆ ਉਹ ਆਊਗੀ। ਜਿਹੜਾ proposed missile missile defence system ਆ, ਇਹ ਅਸਲ 'ਚ ਇਜ਼ਰਾਈਲ ਦੇ ਵਿੱਚ ਆਇਰਨ ਡੋਮ ਬਣਾਇਆ ਉਹਨਾਂ ਨੇ। ਜਿਹੜਾ ਉਹ ਆਇਰਨ ਡੋਮ ਆ, ਉਹ ਦੱਸਦੇ ਆ ਕਿ ਓਵਰ ਪੰਜ ਸੌ ਬਿਲੀਅਨ ਕਾਸਟ ਕੀਤਾ ਕਰਨਾ ਅਗਲੇ ਵੀਹ ਸਾਲਾਂ ਦੇ ਵਿੱਚ। ਕੈਨੇਡਾ ਅਮਰੀਕਾ ਦੇ ਨਾਲ ਗੱਲਬਾਤ ਕਰ ਰਿਹਾ ਹੈ। ਕੈਨੇਡਾ ਦੇ ਜਿਹੜੇ ਮਿਲਟਰੀ ਦੇ ਲੀਡਰ ਨੇ, ਉਹਨਾਂ ਨੇ ਕਨਫਰਮ ਕੀਤਾ ਕਿ ਸਾਡੀਆਂ ਸ਼ੁਰੂਆਤੀ ਗੱਲਾਂ ਬਾਤਾਂ ਅਮਰੀਕਾ ਦੇ ਨਾਲ ਚੱਲ ਰਹੀਆਂ ਕਿ ਕੀ ਇਹਦੇ ਵਿੱਚ ਕੋਈ ਸੰਭਾਵਨਾ ਹੈਗੀ ਆ ਕਿ ਅਸੀਂ ਇਹਨੂੰ ਜੁਆਇਨ ਕਰ ਲਈਏ, ਪਰ ਇਹਦੇ ਬਾਰੇ ਫੈਸਲਾ ਕੋਈ ਨਹੀਂ ਲਿਆ ਗਿਆ। ਕੈਨੇਡਾ ਚਾਹੁੰਦਾ ਆ ਕਿ ਆਪਣਾ ਕੰਟਰੋਲ ਹੋਵੇ। ਜਿਹੜਾ ਲੈਫਟੀਨੈਂਟ ਜਨਰਲ ਨੇ ਐਰਿਕ ਕੈਨੀ, ਉਹਨਾਂ ਨੇ ਕਿਹਾ ਕਿ ਕੈਨੇਡਾ ਦਾ ਮੇਨ ਗੋਲ ਇਹ ਆ ਕਿ ਜਿਹੜਾ ਡਿਫੈਂਸ ਸਿਸਟਮ ਹੋਵੇ, ਜਿਹੜਾ ਕੈਨੇਡੀਅਨ ਜਿਹੜੀ ਇਹਨਾਂ ਦੀ ਆਪਣੀ ਜਿਹੜੀ ਹੈਗੀ ਆ ਜਿਹੜੀ ਸੋਵਰਨਟੀ ਆ, ਉਹਨੂੰ ਇਹ ਰੈਕੋਗਨਾਈਜ਼ ਕਰਨ ਤੇ ਫੇਰ ਇਹ ਹੋਵੇ। ਕੈਨੇਡਾ ਪਹਿਲਾਂ ਵੀ ਬਹੁਤ ਪੈਸਾ ਲਾ ਰਿਹਾ। ਬਾਈ ਦੇ ਵਿੱਚ ਕੈਨੇਡਾ ਜਿਹੜੀ ਆ ਇਹਨੇ ਕਿਹਾ ਕਿ ਅਠੱਤੀ ਪੁਆਇੰਟ ਛੇ ਬਿਲੀਅਨ ਡਾਲਰ ਅਗਲੇ ਵੀਹ ਸਾਲਾਂ ਦੇ ਵਿੱਚ ਅਸੀਂ ਲਾਵਾਂਗੇ, ਜਿੰਨਾ ਸਾਡਾ ਆਹ ਇਹਨੂੰ ਸਾਰੇ ਕੁਛ ਨੂੰ ਡਿਫੈਂਸ ਸਿਸਟਮ ਨੂੰ ਇੰਪਰੂਵ ਕਰਨ ਦੇ ਵਿੱਚ। ਸੋ ਇਹ ਸਾਫ਼ ਤੌਰ ਦੇ ਉੱਤੇ ਇੱਕ ਮਾਮਲਾ ਸਾਹਮਣੇ ਆਇਆ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਗੋਲਡਨ ਡੋਮ ਦੇ ਵਿੱਚ ਕੈਨੇਡਾ ਕਿੰਨੇ ਕੁ ਖਰਚੇ ਦੇ ਨਾਲ ਜੁਆਇਨ ਕਰਦਾ ਕਰਦਾ ਵੀ ਹੈ ਜਾਂ ਨਹੀਂ। ਇੱਕ ਬੜੀ ਅਜੀਬ ਜਿਹੀ ਗੱਲਬਾਤ ਸਾਹਮਣੇ ਆਈ ਆ ਵੈਨਕੂਵਰ ਸਕਾਈ ਟ੍ਰੇਨ ਸਟੇਸ਼ਨ ਦੇ ਉੱਤੇ। ਜਿਹੜੀ ਟ੍ਰਾਂਜ਼ਿਟ ਪੁਲਿਸ ਆ, ਉਹਨਾਂ ਨੇ ਇਹ ਦੋ ਜਣਿਆਂ ਨੂੰ ਫੜਿਆ ਸੀ ਕੁਝ ਸਮਾਂ ਪਹਿਲਾਂ, ਜਿਹੜੇ ਕਿ ਇਲੀਗਲ ਕੈਨੇਬਿਸ ਪ੍ਰੋਡਕਟ ਵੇਚ ਰਹੇ ਸੀ। ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਮੇਨ ਸਟਰੀਟ ਦੇ science world sky train station ਦੇ ਕੋਲ, ਜਦੋਂ ਪੁਲਿਸ ਨੇ ਦੇਖਿਆ ਸੀ ਕਿ ਇਹ ਡਰੱਗ ਡੀਲ ਦੇ ਵਿੱਚ ਕੁਝ ਬੰਦੇ ਇਨਵੋਲਵ ਸੀ। ਬੜੀ ਵੱਡੀ ਮਾਤਰਾ ਦੇ ਵਿੱਚ ਡਰੱਗ ਫੜੀ ਗਈ ਸੀ। ਪੁਲਿਸ ਨੇ ਛੇ ਕਿਲੋ ਜਿਹੜੀ ਮੈਰੂਆਨਾ ਫੜਿਆ ਸੀ, ਕਈ ਤਰ੍ਹਾਂ ਦੇ ਜਿਹੜੇ ਭੰਗ ਦੇ ਪ੍ਰੋਡਕਟ ਸੀਗੇ ਤੇ ਕੁਝ ਹਾਰਡ ਡਰੱਗ, ਇਲੀਗਲ ਸਿਗਰਟਾਂ ਤੇ ਦੋ ਹਜ਼ਾਰ ਡਾਲਰ ਕੈਸ਼। ਇਹ ਚਲੋ ਨਸ਼ਾ ਮਾੜੀ ਗੱਲ ਆ, ਆਲੇ ਦੁਆਲੇ ਬਹੁਤ ਥਾਂ ਦੇ ਉੱਤੇ ਹੁੰਦਾ, ਨਹੀਂ ਹੋਣਾ ਚਾਹੀਦਾ, ਪਰ ਇਸ ਨਸ਼ੇ ਦੇ ਵਿੱਚ ਖਤਰਨਾਕ ਗੱਲ ਕੀ ਆ ਕਿ ਜਿਹੜੇ ਭੰਗ ਦੀਆਂ ਟੌਫੀਆਂ, ਗੋਲੀਆਂ, ਕੈਂਡੀਆਂ, ਸਨੈਕਸ, ਕਈ ਤਰ੍ਹਾਂ ਦੀਆਂ ਚੀਜ਼ਾਂ ਨੂੰ ਵਰਤਿਆ ਜਾ ਰਿਹਾ, ਜਦੋਂ ਸਟੋਨੀ ਪੈਚ ਕਿਡਸ ਆ, ਡਬਲ ਸਟਫ ਸਟੇਨੀਓ ਆ, ਮਤਲਬ ਉਹਦਾ ਪੈਕਿੰਗ, ਉਹਦਾ ਉਹਦਾ ਸਾਰਾ ਕੁਛ ਇੱਦਾਂ ਲੱਗਦਾ ਜਿਵੇਂ ਨਿਆਣਿਆਂ ਦੇ ਖਾਣ ਵਾਲਾ ਕੋਈ ਸਮਾਨ ਹੁੰਦਾ। ਅਸਲ 'ਚ ਨਿਆਣਿਆਂ ਦੇ ਖਾਣ ਵਾਲਾ ਸਮਾਨ ਨਹੀਂ ਹੈ, ਇਹ ਕੈਂਡੀਆਂ ਵਰਗਾ ਲੱਗਦਾ। ਜਿਹੜੀ ਡਰੱਗ ਆ ਉਹ ਇੱਦਾਂ ਸ਼ਰੇਆਮ ਬਾਹਰ ਵੇਚ ਰਹੇ ਆ ਤੇ ਇਹ ਪ੍ਰੋਡਕਟ ਹੈਗੇ ਆ ਜਿਵੇਂ ਸਨੈਕ, ਬੱਚਿਆਂ ਦੇ ਸਨੈਕਸ ਹੁੰਦੇ ਆ, ਉਸ ਤਰੀਕੇ ਨਾਲ ਪੈਕ ਕੀਤੇ, ਔਰ ਜਿਹੜੇ ਕਿ ਬਹੁਤ ਖਤਰਨਾਕ ਆ। ਹੁਣ ਨਿਆਣਾ ਕੋਈ ਉਹਨੂੰ ਇਹ ਸਮਝ ਕੇ ਹੀ ਖਾ ਸਕਦਾ ਵੀ ਇਹ ਜਿਹੜਾ ਇੱਕ ਸਨੈਕ ਆ ਜਾਂ ਉੱਦਾਂ ਦੀ ਚੀਜ਼ ਆ ਜਾਂ ਗਲਤੀ ਦੇ ਨਾਲ ਵੀ ਖਾ ਸਕਦਾ, ਉਹ ਇੱਕ ਵੱਡੀ ਸਮੱਸਿਆ ਹੋ ਸਕਦੀ ਆ। ਪੁਲਿਸ ਨੇ ਵਾਰਨਿੰਗ ਦਿੱਤੀ ਆ ਕਿ ਜਿਹੜੀਆਂ ਇਹ ਫੇਕ ਕੈਂਡੀ ਐਡੀਬਲਸ ਨੇ, ਇਹ ਸੇਫ ਨਹੀਂ ਆ ਤੇ ਨਾ ਹੀ ਇਹ ਰੈਗੂਲੇਟਡ ਆ ਵੀ ਇਹਨਾਂ ਦੇ ਉੱਤੇ ਕੋਈ ਨਿਯਮ ਲਾਗੂ ਹੁੰਦਾ। ਇਹਦੇ ਨਾਲ ਬਹੁਤ ਖਤਰਨਾਕ ਸਮੱਸਿਆ ਆ ਸਕਦੀ ਆ, ਕਿਉਂਕਿ ਇਹਦੇ ਵਿੱਚ ਡਰੱਗਸ ਆ। ਉਹ ਇਹ ਨਹੀਂ ਕਹਿ ਰਹੇ ਵੀ ਇਹ ਟੌਫ ਕੈਂਡੀਆਂ ਆ, ਤੁਸੀਂ ਲੈ ਲਓ, ਨਾ ਉਹ ਕਹਿ ਰਹੇ ਟੌਫੀਆਂ, ਨਾ ਉਹ ਕਹਿ ਰਹੇ ਇਹ ਕੋਈ ਸਨੈਕਸ ਆ, ਲੈ ਲਓ। ਉਹਨਾਂ ਨੂੰ ਪਤਾ ਆ ਕਿ ਇਹ ਡਰੱਗ ਆ, ਲੈਣ ਵਾਲੇ ਨੂੰ ਵੀ ਪਤਾ ਆ ਇਹ ਡਰੱਗ ਆ। ਸਿਰਫ ਉਹਨੂੰ ਬਚਣ ਦੇ ਲਈ ਉਹਨਾਂ ਨੇ ਉਹਦਾ ਪੈਕੇਟ, ਸ਼ੇਪ ਤੇ ਸਾਰਾ ਕੁਝ ਇਦਾਂ ਦਾ ਬਣਾ ਲਿਆ ਆ ਕਿ ਉਹ ਕੈਂਡੀਆਂ ਲੱਗੇ। ਤੇ ਹੁਣ ਜਿਹੜੀ ਇਹ ਹੈਗੇ ਆ, ਦੋ ਜਣੇ ਸੀਗੇ ਇਹ, ਇੱਕ ਸਟੀਫਨ ਮੈਕਲੇਨ ਚੁਤਾਲੀ ਸਾਲ ਤੇ ਜੇਸਨ ਹੋਂਗ ਚੌਂਤੀ ਸਾਲ, ਦੋਹਾਂ ਨੂੰ ਗਿਲਟੀ ਪਲੀ ਕੀਤਾ ਤੇ ਜਿਹੜਾ ਇਹ ਮਤਲਬ ਭੰਗ ਵੇਚਣ ਦੇ ਦੋਸ਼ ਤਹਿਤ ਇਹਨਾਂ ਦੇ ਉੱਤੇ ਲਾਏ ਜਾ ਰਹੇ ਆ। ਜਿਹੜਾ ਕੈਨਾਬਸ ਪ੍ਰੋਡਕਟ, ਕੋਈ ਵੀ ਭੰਗ ਦਾ ਸਮਾਨ ਲਾਇਸੈਂਸ ਸਟੋਰ ਤੋਂ ਬਾਹਰ ਵੇਚਣਾ ਗੈਰ ਕਾਨੂੰਨੀ ਆ। ਭੰਗ ਕੈਨੇਡਾ 'ਚ ਵੇਚਣੀ ਕਾਨੂੰਨੀ ਹੈ, ਕਾਨੂੰਨੀ ਤੌਰ ਤੇ ਵੇਚੀ ਜਾ ਸਕਦੀ, ਵਿਕਦੀ ਵੀ ਆ, ਰੱਖੀ ਜਾ ਸਕਦੀ ਆ, ਪਰ ਉਹ ਸਟੋਰ ਤੋਂ ਬਾਹਰ ਕਿਸੇ ਹੋਰ ਰੂਪ ਦੇ ਵਿੱਚ ਵੇਚਣਾ ਗੈਰ ਕਾਨੂੰਨੀ ਆ। ਸੋ ਹਜੇ ਤੱਕ ਕੋਈ ਰਿਪੋਰਟ ਨਹੀਂ ਆਈ ਜਿਹਦੇ ਵਿੱਚ ਕੋਈ ਮਤਲਬ ਸਜ਼ਾ ਜਾਂ ਜੇਲ੍ਹ ਟਾਈਮ ਹੋਵੇ ਜਦੋਂ ਇਹ ਇਹਨਾਂ ਨੇ ਗਿਲਟੀ ਪਲੀ ਕਰ ਰਹੇ ਨਾ, ਪਰ ਬਹੁਤ ਵੱਡਾ ਇਹ ਪਬਲਿਕ ਸੇਫਟੀ ਇਸ਼ੂ ਆ, ਜਿਹੜਾ ਕੰਸਰਨ ਆ, ਜਿਹੜਾ ਸਟਰੀਟ ਡਰੱਗ ਆ ਔਰ ਜਿਹੜੀ ਮਤਲਬ ਬਿਲਕੁਲ ਕੈਂਡੀ ਵਰਗੀ ਲੱਗਦੀ ਆ, ਜਿਹੜਾ ਬੱਚੇ ਨੂੰ, ਬੱਚਾ ਜਿਹੜਾ ਉਹ ਉਹਦੇ ਚੋਂ ਕਨਫਿਊਜ਼ ਹੋ ਸਕਦਾ, ਉਹਦੇ ਲਈ ਵੱਡੀ ਸਮੱਸਿਆ ਜਿਹੜੀ ਆ ਉਹ ਬਣ ਸਕਦੀ ਆ। ਅਗਲੀ ਗੱਲਬਾਤ ਬਿੱਲ ਛੱਬੀ ਬਾਰੇ। ਅਲਬਰਟਾ ਦੇ ਵਿੱਚ ਬਿੱਲ ਛੱਬੀ ਦੇ ਉੱਤੇ ਹੁਣ ਇਤਰਾਜ਼ ਹੋ ਰਹੇ ਆ। ਜਿਹੜੀ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ, ਉਹ ਕਹਿੰਦੀ ਵੀ ਸਾਡੇ ਹਿਸਾਬ ਨਾਲ ਇਹ ਠੀਕ ਨਹੀਂ ਹੈ। ਬਿੱਲ ਛੱਬੀ ਹੈ ਕੀ? ਬਿੱਲ ਛੱਬੀ ਇੱਕ ਕਾਨੂੰਨ ਆ, ਲਾ ਆ ਅਲਬਰਟਾ ਦੇ ਵਿੱਚ, ਜਿਹੜਾ ਇਹ ਦੱਸਦਾ ਕਿ ਜਿਹੜੇ ਜਿਹੜੇ ਟਰਾਂਸਜੈਂਡਰ ਯੂਥ ਨੇ, ਟਰਾਂਸਜੈਂਡਰ ਯੂਥ ਮਤਲਬ ਜਿਹੜੇ ਨੌਜਵਾਨ ਆਪਣਾ ਸੈਕਸ ਬਦਲ ਲੈਂਦੇ, ਮੁੰਡੇ ਕੁੜੀਆਂ, ਕੁੜੀਆਂ ਮੁੰਡੇ ਬਣ ਜਾਂਦੇ ਆ, ਵੀ ਉਹਦੇ ਤੇ ਕਿੱਥੇ ਤੱਕ ਉਹਨਾਂ ਦੀ ਜਿਹੜਾ ਇਹ ਕੀਤੀ ਜਾ ਸਕਦੀ ਆ ਤੇ ਕਿੱਥੇ ਤੱਕ ਨਹੀਂ ਕੀਤੀ ਜਾ ਸਕਦੀ। ਇਹ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਵਾਲਿਆਂ ਦੀ, ਅਠਾਰਾਂ ਸਾਲ ਤੋਂ ਉੱਤੇ ਤਾਂ ਹਰ ਇੱਕ ਬੰਦੇ ਦੀ ਮਰਜ਼ੀ ਹੈ, ਜੋ ਮਰਜ਼ੀ ਕਰੇ, ਪਰ ਅਠਾਰਾਂ ਸਾਲ ਤੋਂ ਘੱਟ ਵਾਲਿਆਂ ਲਈ ਬਿੱਲ ਛੱਬੀ ਇਹ ਰੋਕਦਾ ਆ ਕਿ ਇਹ ਜਿਹੜੀ ਜੈਂਡਰ ਅਫਰਮਿੰਗ ਟਰੀਟਮੈਂਟ ਜਾਂ ਕੇਅਰ ਆ, ਜਿਹਦੇ ਵਿੱਚ ਹਾਰਮੋਨ ਥੈਰੇਪੀ ਆ, ਜਿਹਦੇ ਵਿੱਚ ਪਿਊਬਰਟੀ ਬਲੋਕਰ ਆ, ਜਿਹਦੇ ਵਿੱਚ ਸਰਜਰੀ ਆ, ਵੀ ਇਹ ਸਾਰਾ ਕੰਮ ਅਠਾਰਾਂ ਸਾਲ ਤੋਂ ਥੱਲੇ ਤੱਕ ਨਹੀਂ ਹੋ ਸਕਦਾ, ਇਹ ਨਹੀਂ ਕਰਨਾ ਚਾਹੀਦਾ। ਭਾਵੇਂ ਨਿਆਣਾ ਕਵੇ ਕਿ ਮੁੰਡਾ ਕਵੇ ਮੈਂ ਕੁੜੀ ਬਣਨਾ ਜੀ, ਮੇਰੇ ਹਾਰਮੋਨ ਬਦਲ ਦਿਓ, ਮੇਰੇ ਸਰਜਰੀ ਕਰ ਦਿਓ, ਜੋ ਮਰਜ਼ੀ, ਮਤਲਬ ਸਾਰਾ ਕੁਝ ਸਰੀਰ ਬਦਲਾ ਲਵੇ, ਉਹ ਕਹਿੰਦੇ ਨਹੀਂ, ਨਹੀਂ ਕਰ ਸਕਦੇ। ਭਾਵੇਂ ਨਿਆਣੇ ਦੇ ਮਾਪੇ ਸਹਿਮਤ ਹੋ ਜਾਣ, ਠੀਕ ਆ ਜੀ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ, ਉਹ ਕਹਿੰਦੇ ਨਹੀਂ ਕਰ ਸਕਦੇ। ਸਰਕਾਰ ਕਹਿੰਦੀ ਆ ਕਿ ਅਸਲ ਦੇ ਵਿੱਚ ਇਹ ਬਿੱਲ ਇਸ ਕਰਕੇ ਲਿਆਂਦਾ ਗਿਆ ਤਾਂ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਕਿਸੇ ਵੀ ਫੈਸਲੇ ਤੋਂ ਰੋਕਿਆ ਵੀ ਅੱਜ ਅਠਾਰਾਂ ਸਾਲ ਤੋਂ ਘੱਟ ਨਿਆਣੇ ਨੂੰ ਕੀ ਸਮਝ ਆ। ਉਹ ਕਹਿੰਦੇ ਅਸੀਂ ਇਹ ਚਾਹੁੰਦੇ ਆ, ਇਹ ਇਹ ਕੋਈ ਇਹ ਦੋ ਦੂਣੀ ਚਾਰ ਤੇ ਹੈ ਨਹੀਂ, ਇਹ ਤੇ ਹੈ ਨਹੀਂ ਵੀ ਕੱਲ੍ਹ ਨੂੰ ਬਦਲਿਆ ਜਾ ਸਕਦਾ ਇਹਨੂੰ, ਵੀ ਅੱਜ ਜਿਹੜੀ ਉਹ ਕੁੜੀ ਕਹਿ ਦੇਵੇ ਜੀ ਮੇਰੇ ਹਾਰਮੋਨ ਬਦਲ ਦਿਓ, ਸਰਜਰੀ ਕਰ ਦਿਓ, ਮੈਂ ਮੁੰਡਾ ਬਣ ਜਾਂਦੀ ਆ, ਤੇ ਉਹਨੂੰ ਅਠਾਰਾਂ ਸਾਲਾਂ ਤੋਂ ਬਾਅਦ ਸਮਝ ਆਵੇ ਜਾਂ ਅਕਲ ਆਵੇ ਜਾਂ ਕੋਈ ਪਤਾ ਲੱਗੇ ਉਹਨੂੰ ਕਿ ਮੈਂ ਤਾਂ ਗਲਤ ਕਰ ਲਿਆ, ਹੁਣ ਉੱਥੇ ਉਹ ਚੀਜ਼ ਅਨਡਨ ਨਹੀਂ ਹੋ ਸਕਦੀ, ਉਹ ਦੁਬਾਰਾ ਨਹੀਂ ਹੋ ਸਕਦੀ। ਸਰਕਾਰ ਕਹਿੰਦੀ ਸਾਡਾ ਮਕਸਦ ਇਹ ਆ, ਅਸੀਂ ਇਸ ਕਰਕੇ ਚਾਹੁੰਦੇ ਹਾਂ ਵੀ ਅਠਾਰਾਂ ਸਾਲ ਤੋਂ ਬਾਅਦ ਜੋ ਕਰਨਾ ਉਹ ਕਰੀ ਜਾਣ, ਹਾਲਾਂਕਿ ਉਹਦੇ ਉੱਤੇ ਵੀ ਕਈ ਰੌਲੇ ਰੱਪੇ ਆ। ਹੁਣ ਜਿਹੜੇ ਡਾਕਟਰ ਨੇ ਜਾਂ ਕਈ ਮੈਡੀਕਲ ਗਰੁੱਪ ਨੇ, ਉਹ ਕਹਿੰਦੇ ਅਸੀਂ ਨਹੀਂ ਸਹਿਮਤ ਇਸ ਗੱਲ ਦੇ ਨਾਲ। ਕਹਿੰਦੇ ਇਹ ਜਿਹੜਾ ਲਾ ਆ, ਜਿਹੜਾ ਕਾਨੂੰਨ ਆ, ਇਹ ਸਾਨੂੰ ਸਾਡੇ ਪੇਸ਼ੈਂਟ ਨੂੰ ਉਹਦੀ ਇੱਛਾ ਅਨੁਸਾਰ ਟਰੀਟਮੈਂਟ ਦੇਣ ਤੋਂ ਰੋਕਦਾ। ਕਹਿੰਦੇ ਲਾ ਡਾਕਟਰ ਨੂੰ ਦੱਸਦਾ ਹੈ ਕਿ ਕਿਹੜੀ ਟਰੀਟਮੈਂਟ ਦੇਣੀ ਆ ਤੇ ਕਿਹੜੀ ਨਹੀਂ ਦੇਣੀ। ਇਹਦਾ ਮਤਲਬ ਇਹ ਆ ਕਿ ਜਿਹੜਾ ਇਹਦੇ ਨਾਲ ਹੀ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਸੀ ਐਮ ਏ ਆ, ਉਹਨਾਂ ਨੇ ਵੀ ਇਹ ਕਿਹਾ ਵੀ ਇਹ ਬਹੁਤ ਖਤਰਨਾਕ ਆ, ਡਾਕਟਰ ਤੇ ਮਰੀਜ਼ ਦੇ ਰਿਸ਼ਤੇ ਵਿੱਚ ਦਖਲਅੰਦਾਜ਼ੀ ਕਰਨੀ ਇਹ ਗਲਤ ਗੱਲ ਆ। ਹੋ ਸਕਦਾ ਦੋ ਤਰ੍ਹਾਂ ਦੇ ਅਸਲ 'ਚ ਪੂਰੇ ਇਕੱਲਾ ਅਲਬਰਟਾ ਦਾ ਨਹੀਂ, ਬਿੱਲ ਸੀ ਵੀਹ ਬਿੱਲ ਛੱਬੀ ਤੇ ਰੌਲਾ ਨਹੀਂ, ਪੂਰੇ ਦੁਨੀਆ 'ਚ ਹੀ ਇਹ ਰੌਲਾ ਪਿਆ, ਅਮਰੀਕਾ 'ਚ ਸਭ ਤੋਂ ਵੱਡਾ ਰੌਲਾ ਇਹ। ਜਿਹੜੇ L G B T Q two S plus advocacy group ਆ, ਉਹ ਕਹਿੰਦੇ ਕਿ ਇਹ ਲਾ ਜਿਹੜਾ ਆ, ਜਿਹੜਾ ਟਰਾਂਸਜੈਂਡਰ ਯੂਥ ਦੇ ਅਧਿਕਾਰਾਂ ਦੇ ਉੱਤੇ ਮਤਲਬ ਉਹਨੂੰ ਖੋਹ ਰਿਹਾ ਉਹਨਾਂ ਦੇ ਹੱਕਾਂ ਨੂੰ। ਕੁਝ ਪਰਿਵਾਰ ਤੇ ਐਕਟਿਵਿਸਟ ਕੋਰਟ ਨੂੰ ਇਹ ਕਹਿ ਰਹੇ ਆ ਕਿ ਇਹਨੂੰ ਲਾ ਨੂੰ ਟੈਂਪਰੇਰੀਲੀ ਰੋਕ ਦਿਓ, ਵੀ ਇਹ ਨਾ ਕਰੋ। ਇਹ ਲਾ ਪਿਛਲੇ ਸਾਲ ਆਖਰ ਜਿਹੇ ਦੇ ਵਿੱਚ ਇਹਨਾਂ ਨੇ ਪਾਸ ਕੀਤਾ ਆ, ਤੇ ਜਦੋਂ ਜਿਹੜਾ ਫਾਈਨਲ ਅਪਰੂਵਲ ਇਹਦੀ ਆ ਜਾਣੀ ਆ, ਰਾਇਲ ਅਸੈਂਟ, ਉਹ ਤੋਂ ਬਾਅਦ ਇਹਨੇ ਫਿਰ ਕਾਨੂੰਨ ਬਣ ਜਾਣਾ, ਫਿਰ ਉਸੇ ਤਰੀਕੇ ਦੇ ਨਾਲ ਹੋਣਾ ਆ। ਹੁਣ ਇਹ ਜਿਹੜੀ ਲੜਾਈ ਆ ਇਹ ਅਦਾਲਤ ਦੇ ਵਿੱਚ ਆ, ਜਿੱਥੇ ਜੱਜ ਡਿਸਾਈਡ ਕਰਨਗੇ ਵੀ ਇਹਨੂੰ ਮੰਨਣਾ ਆ ਜਾਂ ਇਹਨੂੰ ਰੱਖਣਾ ਆ। ਸੋ ਸੀ ਐਮ ਏ ਨੇ ਹੁਣ ਸਿੱਧਾ ਸਿੱਧਾ ਚੈਲੰਜ ਕਰਤਾ ਬਿੱਲ ਛੱਬੀ ਨੂੰ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ, ਤੇ ਤਿੰਨ ਅਲਬਰਟਾ ਦੇ ਡਾਕਟਰ ਨੇ ਕੋਰਟ ਨੂੰ ਕਹਿ ਰਹੇ ਕਿ ਬਿੱਲ ਛੱਬੀ ਨੂੰ ਜਿਹੜਾ ਰੋਕ ਦਿੱਤਾ ਜਾਵੇ, ਤੇ ਇਹ ਇੱਕ ਵੱਡਾ ਮਸਲਾ ਇੱਥੇ ਬਣਿਆ ਹੈ। ਡਾਕਟਰਸ ਨੇ ਆਬਜੈਕਟ ਕੀਤਾ ਆ ਤੇ ਕੋਰਟ ਦੇ ਕੋਲ ਆ ਇਹ। ਸਰਕਾਰ ਦਾ ਵਿਊ ਇਹ ਆ ਕਿ ਅਸੀਂ ਇਹਨਾਂ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਜਿਹੜੀ ਇਹ ਕੇਅਰ ਆ, ਇਹ ਜਿਹੜੀ ਟਰੀਟਮੈਂਟ ਆ, ਇਹ ਬਿੱਲ ਛੱਬੀ ਦੇ ਅੰਡਰ ਬੈਨ ਆ, ਨਹੀਂ ਕੀਤੀ ਜਾ ਸਕਦੀ। ਤੇ ਡਾਕਟਰ ਨੂੰ ਲੱਗਦਾ ਵੀ ਅਸੀਂ ਪਾਵਰਲੈਸ ਆ, ਸਾਨੂੰ ਸਾਡੇ ਕੋਲ ਤਾਂ ਕੋਈ ਹੈ ਹੀ ਨਹੀਂ ਫੈਸਲਾ ਕਰਨ ਦਾ ਵੀ ਅਸੀਂ ਮਰੀਜ਼ ਨੂੰ ਕੀ ਦੇਣਾ ਜਾਂ ਕੀ ਨਹੀਂ ਦੇਣਾ। ਇਹ ਜਿਹੜਾ ਮਾਮਲਾ ਹੈ ਹਿਊਮਨ ਰਾਈਟ ਕੰਸਰਨ ਵੀ ਬਣ ਗਿਆ, ਜਿਹੜਾ ਜਿਹੜਾ ਚਾਰਟਰ ਰਾਈਟਸ ਆ ਵੀ ਇਹ ਸਾਡੇ ਚਾਰਟਰ ਰਾਈਟਸ ਨੂੰ ਵਾਇਓਲੇਟ ਕਰ ਰਿਹਾ ਆ। ਤੇ ਦੂਜਾ ਲੀਗਲ ਐਕਸ਼ਨ ਇਹਦੇ ਤੇ ਕੁਝ ਹੋਣਾ ਚਾਹੀਦਾ ਆ। ਸੋ ਜਿਹੜੀ ਐਨ ਡੀ ਪੀ ਦੇ ਹੈਲਥ ਕ੍ਰਿਟਿਕ ਹੈਗੇ ਆ ਆਪਣੇ ਸਾਰਾ ਹੋਫਮੈਨ, ਉਹ ਸਪੋਰਟ ਕਰ ਰਹੇ ਆ ਡਾਕਟਰਸ ਦੀ ਕਿ ਕੋਈ ਵੀ ਜਿਹੜੀ ਸਰਕਾਰ ਆ ਉਹਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਡਾਕਟਰ ਤੇ ਪੇਰੈਂਟਸ ਜੇਕਰ ਐਗਰੀ ਆ ਵੀ ਬੱਚੇ ਦੇ ਮਾਪੇ ਜੇ ਸਹਿਮਤ ਆ, ਉਹ ਕਿਹੜਾ ਨਿਆਣੇ ਆ, ਉਹ ਤਾਂ ਸਿਆਣੇ ਹੀ ਆ, ਜੇ ਉਹ ਕਹਿੰਦੇ ਆ ਤਾਂ ਫਿਰ ਇਹ ਫੈਸਲਾ ਕਰ ਲੈਣਾ ਚਾਹੀਦਾ। ਇਹ ਬਹੁਤ ਵੱਡਾ ਮਸਲਾ ਆ ਇੱਕ। ਆਮ ਤੌਰ ਦੇ ਉੱਤੇ ਜਿਹੜੇ ਕੰਜ਼ਰਵੇਟਿਵ ਗਰੁੱਪ ਨੇ, ਜਿਹੜੇ ਸੱਜੇ ਪੱਖੀ ਨੇ, ਜਿਵੇਂ ਆਪਣੇ ਇੱਥੇ ਕੰਜ਼ਰਵੇਟਿਵ ਪਾਰਟੀ ਹੋ ਗਈ, ਅਮਰੀਕਾ ਦੇ ਵਿੱਚ ਉਹ ਹੋ ਗਏ ਜਿਹੜੇ ਰਿਪਬਲਿਕਨ ਨੇ, ਉਹ ਆਮ ਤੌਰ ਦੇ ਉੱਤੇ ਨਾ ਸਾਰੀਆਂ ਗੱਲਾਂ ਦਾ ਵਿਰੋਧ ਕਰਦੇ ਆ ਬਈ ਇਹ ਨਹੀਂ ਹੋਣੀਆਂ ਚਾਹੀਦੀਆਂ, ਜਿਹੜਾ ਟਰਾਂਸਜੈਂਡਰ ਤੇ ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ, ਖਾਸ ਕਰ ਅਠਾਰਾਂ ਸਾਲ ਤੋਂ ਥੱਲੇ ਇਹਦੀ ਆਗਿਆ ਨਹੀਂ ਹੋਣੀ ਚਾਹੀਦੀ। ਜਿਹੜੇ ਥੋੜ੍ਹੇ ਜਿਹੇ ਲਿਬਰਲ ਨੇ, ਜਿਹੜੇ ਜਿਵੇਂ ਐਨ ਡੀ ਪੀ ਆ ਜਾਂ ਲਿਬਰਲ ਨੇ, ਜਾਂ ਉਧਰਲੇ ਪਾਸੇ ਅਮਰੀਕਾ ਦੇ ਵਿੱਚ ਜਿਹੜੇ ਡੈਮੋਕਰੈਟਸ ਨੇ, ਉਹ ਥੋੜ੍ਹਾ ਜਿਹਾ ਇਸ ਗੱਲ ਦੀ ਸਪੋਰਟ ਕਰਦੇ ਵੀ ਨਹੀਂ, ਹਰ ਇੱਕ ਬੰਦੇ ਦਾ ਆਪਣਾ ਸਰੀਰ ਆ, ਉਹਦਾ ਅਧਿਕਾਰ ਹੋਣਾ ਚਾਹੀਦਾ, ਮੁੰਡਾ ਬਣੇ, ਕੁੜੀ ਬਣੇ, ਕੁਛ ਬਣੇ, ਇਹ ਉਹਦੀ ਮਰਜ਼ੀ ਆ। ਸੋ ਇਹ ਬਹੁਤ ਦੁਨੀਆ ਦੇ ਵਿੱਚ ਬਹੁਤ ਲੰਬਾ ਚੌੜਾ ਰੌਲਾ ਹੈ। ਹੁਣ ਅਲਬਰਟਾ ਦੇ ਵਿੱਚ ਬਿੱਲ ਛੱਬੀ ਦਾ ਕੀ ਬਣਦਾ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।